ਭਲਾ ਪੁੱਤ ਛੱਡ ਕੇ ਗਈ, ਮੈਂ ਰੋਟੀ ਦੇ ਕੇ ਗਈ ਆ। ਮੈਂ
ਪਾਣੀ।
ਆ ਦਿੱਤਾ ਪਾਣੀ।
ਪਾਣੀ ਆਂਦਾ।
ਗੱਡੀ ਲਿਆਓ
ਗੱਲ ਕਰਾ ਦੋ ਫਿਰ ਉਹਨੂੰ।
ਬੀਬੀ, ਸਾਰਾ ਕੁਝ ਹੋ ਜਾਏਗਾ। ਮੈਂ ਤੁਹਾਨੂੰ ਇੱਕ ਵਾਰੀ ਨਹੀਂ, ਦਸ ਵਾਰੀ ਕਿਹਾ ਵੀ ਨਹੀਂ।
ਕੁਲਵਿੰਦਰ ਕੌਰ।
ਕੀ ਲੱਗਦਾ ਸੁਖਰਾਜ ਕਾਕਾ ਤੁਹਾਡਾ?
ਬੇਟਾ ਮੇਰਾ।
ਤੇ ਕੀ ਸਾਰੀ ਗੱਲ ਹੋਈ ਹੈ?
ਦੀਪੂ ਦੀ ਕਣਕ ਤੋਂ ਲੜਾਈ ਹੋਈ ਹੈ ਇਹਨਾਂ ਦੀ।
ਅੱਛਾ।
ਹਾਂਜੀ।
ਫਿਰ?
ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਹੈ ਏਦਾਂ ਪਟਨਾ ਸਾਹਿਬ ਜਾ ਕੇ ਇਹਨਾਂ ਨੇ। ਇੱਥੇ ਬੜਾ ਸੋਹਣਾ ਇਹਨਾਂ ਨੂੰ ਪੇਸ਼ ਕਰਾਇਆ, ਕੋਈ ਗੱਲਬਾਤ ਨਹੀਂ, ਕੋਰਟ 'ਚ ਵੀ ਕਰਾਇਆ ਇਹਨਾਂ ਨੇ। ਇਹ ਰੇਸ਼ਮ ਆਉਂਦਾ ਰਿਹਾ, ਹਰੀ ਵੀ ਆਉਂਦਾ ਰਿਹਾ, ਇੱਥੇ ਦੋ ਟਾਈਮ ਆਉਂਦੇ ਰਹੇ ਨੇ। ਇਹਨਾਂ ਇਹ ਕੰਮ ਕਰਾਇਆ। ਇੱਕ ਡਿਪੂ ਵਾਲੀ ਦੇ ਦੋ ਮੁੰਡੇ, ਇੱਕ ਲਖਵਿੰਦਰ ਸਿੰਘ ਤੇ ਇੱਕ ਦਾ ਨਾਂ ਸਾਡੇ ਗੋਗੀ ਆ, ਦੀਪੂ ਵਾਲੀ ਦਾ ਨਾਂ ਰਾਣੋ, ਲਵਪ੍ਰੀਤ ਸਿੰਘ ਆ। ਹਾਂ, ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਕੇ ਰੇਸ਼ਮ ਨੇ। ਹਾਂਜੀ, ਪਿੰਡ ਦਾ ਸਰਪੰਚ ਹੀ ਲਵਪ੍ਰੀਤ ਸਿੰਘ।
ਤੇ ਹੁਣ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਮਿਲਣਾ ਚਾਹੁੰਦੇ ਹਾਂ। ਹਾਂਜੀ।
ਕਿਹੜੇ ਪਿੰਡ ਦੇ ਸਰਪੰਚ?
ਪੱਡਿਆਂ ਦੇ। ਹਾਂਜੀ।
ਕਿੱਥੇ ਦੱਸਦੇ, ਤੁਹਾਨੂੰ ਕੋਈ ਪਤਾ ਲੱਗਾ? ਕਿੱਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜਾਂ?
ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ। ਸਾਨੂੰ ਤਾਂ ਪਿੰਡੋਂ ਹੀ ਪਤਾ ਲੱਗਾ ਤੇ ਅਸੀਂ ਭੱਜੇ ਆਏ। ਸਾਡੇ ਅੰਦਰ ਕੱਢ ਕੇ ਲੈ ਗਏ ਨੇ। ਮੈਂ ਗੱਡੀ ਫੜਦੀ ਰਹਿ ਗਈ, ਇਹਨਾਂ ਨੇ ਬਾਰੀ ਵੀ ਖੁੱਲੀ ਹੈ ਤੇ ਇਹਨਾਂ ਧੱਕਾ ਦੇ ਦਿੱਤਾ ਮੈਨੂੰ ਤੇ ਗੱਡੀ ਭਜਾ ਕੇ ਲੈ ਗਏ ਪੁਲਿਸ ਵਾਲੇ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਇਹਨੇ ਸਾਨੂੰ ਬੱਚਾ ਸਾਡਾ ਸਹੀ ਸਲਾਮਤ ਮਿਲਣਾ ਚਾਹੀਦਾ।
ਸੁਖਰਾਜ ਤੇ ਕੋਈ ਹੋਰ ਵੀ ਕੇਸ ਹੈਗਾ?
ਹਾਂਜੀ, ਹੈਗੇ ਸੀ, ਪਰ ਉਹ ਲਿੱਲ ਹੋ ਗਏ ਕੇਸ ਇਹਨਾਂ ਦੇ।
ਨਿਲ ਹੋ ਗਏ?
ਹਾਂਜੀ।
ਤੇ ਇਹ ਨਵੇਂ ਕੇਸ ਦੇ ਵਿੱਚ ਖੜ ਕੇ?
ਇਹ ਨਵੇਂ ਕੇਸ ਦੇ ਕੇਸ ਵੀ ਕੁਛ ਨਹੀਂ, ਮਾਮੂਲੀ ਜਿਹਾ ਕੇਸ ਹੈ ਦਾਣਿਆਂ ਦਾ ਹੀ।
ਇਹਦੇ ਵਿੱਚ ਜੀ ਅਹ, ਇੱਕ ਸੁਖਰਾਜ ਸਿੰਘ ਇਸ ਏਲੀਅਸ ਕਾਕਾ, ਪੱਡਾ ਵਾਸੀ ਤੋਂ, ਅਹ, ਵਾਸੀ ਪਿੰਡ ਪੱਡਾ, ਉਹ ਐਫ ਆਈ ਆਰ ਨੰਬਰ ਇਕਾਸੀ ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ ਸੱਤਰ ਘੰਟੇ ਦਾ। ਕੁਝ ਮੈਂ ਰੋਂਗ ਵੀ ਹੋ ਸਕਦਾ ਕਿ ਸੱਤਰ ਆਵਰਸ ਦਾ ਉਹਨਾਂ ਨੇ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਕੋਰਟ ਵਿੱਚ ਪੇਸ਼ ਕਰਾ ਕੇ ਅ, ਮਾਨਯੋਗ ਅਦਾਲਤ ਸ਼੍ਰੀ ਰਵੀਪਾਲ ਦੀ ਅ, ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ ਚਾਰ ਦਿਨ ਦਾ ਰਿਮਾਂਡ ਲਿਆ ਸੀਗਾ, ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ। ਔਰ ਰਿਮਾਂਡ ਤੋਂ ਮੈਨੂੰ I have received a call from the family members of the Sukhraj alias Kaka. Sukhraj ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ, ਉਹਨਾਂ ਦਾ ਕੋਈ ਸੋਰਸ ਹੋਏਗਾ, ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ, ਕਿ ਇਹ ਕੋਈ ਐਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ, ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ, ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਹੈ ਅਨਨੈਚੁਰਲ ਜੀ, ਉੱਥੇ ਲੱਗਦਾ ਹੈ ਕਿ ਕੁਝ ਉਹਦੇ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ, ਤੁਸੀਂ ਆਪਣਾ ਪ੍ਰਬੰਧ ਕਰ ਲਓ। ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ, ਉਹਨਾਂ ਦੇ ਫੈਮਿਲੀ ਮੈਂਬਰ ਨੇ, ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਕੀਲ ਸਾਹਿਬ ਇਹ ਗੱਲ ਹੈਗੀ ਆ। ਤੇ ਮੈਂ I was coming from the court, ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਅ, ਉੱਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਪਿੰਡ ਦੇ ਲਾਗੇ ਦੇਖਿਆ ਕਿ ਐਸਐਚਓ ਖੜੇ ਆ ਸਤਪਾਲ ਸਿੰਘ, ਨਾਲ ਉਹਨਾਂ ਦੇ ਚਾਲੀ ਪੰਜਾਹ ਦੇ ਕਰੀਬ ਮੁਲਾਜ਼ਮ ਹੋਣੇ ਆ, ਉਹ ਖੜੇ ਆ, ਉਹ ਹੋਰ ਵੀ ਪੁਲਿਸ ਆਫੀਸ਼ੀਅਲਸ ਖੜੇ ਨੇ। ਉਹਨਾਂ ਦੇ ਕੋਲ ਮੈਂ ਦਾ- ਜਾ ਕੇ ਦੇਖਿਆ, ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ?
ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਦੇ ਡੇਰਾ ਬਾਬਾ ਨਾਨਕ ਆ। ਮੈਂ ਕਿਹਾ ਠੀਕ ਹੈ ਜੀ। ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਐਨਕਾਊਂਟਰ ਕਰ ਦਿੱਤਾ। ਪੋਸੀਬਿਲਿਟੀਜ਼ there ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤ ਤੇ ਕੋਈ ਨੁਕਸਾਨ ਕਰਤਾ ਹੋਵੇ, ਪੋਸੀਬਿਲਿਟੀਜ਼ there ਕਿ ਉਹਨੂੰ ਮਾਰ ਦਿੱਤਾ ਹੋਵੇ। But the thing is this ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ। ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ, ਕਿੱਥੇ ਹੈ ਜੀ? ਸੈਕਸ਼ਨ ਅਠੱਤੀ ਦੇ ਤਹਿਤ ਮੇਰਾ ਰਾਈਟ ਹੈਗਾ, ਮੈਂ ਮਿਲਣਾ ਉਹਨੂੰ। ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ। ਇੱਥੇ ਮੈਂ ਆਇਆ, ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ, ਉਹਨਾਂ ਨੇ ਕਿਹਾ ਜੀ ਨਹੀਂ ਵਕੀਲ ਸਾਹਿਬ, you have no right to meet your client. ਮੈਂ immediately I talk to my associate advocate, ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ immediately shared with the Honourable Chief Justice of Punjab and Haryana High Court, ਮਾਨਯੋਗ ਸੈਸ਼ਨ ਜੱਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਆ, ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ, ਕਿਉਂਕਿ ਇਹਨਾਂ ਨੇ ਹੁਣ ਰਪਟ ਪਾਣੀ ਹੈ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ। Well before creating that particular story, we already have informed to the Honorable High Court, ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੇ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਨੇ। ਹੁਣ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ ਚਾਲੀ ਪੰਜਾਹ ਮੁਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭੱਜੇ ਉਹਨਾਂ ਕੋਲੋਂ ਤੇ ਗੋਲੀ ਲੱਤ 'ਚ ਹੀ ਵੱਜੇ ਉਹਦੇ, ਤੇ ਔਰ ਚਾਲੀ ਪੰਜਾਹ ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਦੀ ਰਨਿੰਗ ਵੀ ਬਾਕੀਆਂ ਨਾਲੋਂ ਜ਼ਿਆਦਾ, ਦੌੜ ਵੀ ਜ਼ਿਆਦਾ ਵਾ। ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਹੈ। They just want to get the appreciation from the seniors, nothing else. ਜਿਹੜੇ ਐਰਿੰਗ ਆਫੀਸ਼ੀਅਲਸ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ as per law we will avail the remedies. ਆਪਾਂ ਰੈਮੇਡੀਜ਼ ਅਵੇਲ ਕਰਾਂਗੇ, ਆਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ I have created a evidence. ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ, ਮੇਰੇ ਕੋਲ ਹੈਗੀ ਹੈ। ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਹੈ, ਉਹ ਵੀ ਮੇਰੇ ਕੋਲ ਹੈਗੀ ਹੈ। ਮੇਰੀ ਵੀ ਇਹਨਾਂ ਨੇ ਕੀਤੀ ਹੈ ਪੁਲਿਸ ਵਾਲਿਆਂ ਨੇ।
ਇਹਨਾਂ ਦੱਸਿਆ ਤੁਹਾਨੂੰ ਅਹ, ਅਹ, ਮੰਨਿਆ ਕਿ
ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ। ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ, ਤੇ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ। ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ, ਇਹਨਾਂ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ।
ਕਿਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤ ਤੇ ਗੋਲੀ ਵੱਜੀ ਹੈ?
ਮੈਂ from my personal experience I am telling you ਕਿ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੀ। ਇਸ ਤਰ੍ਹਾਂ ਇੱਧਰ ਨੂੰ ਜਾ ਰਹੇ ਸੀ, ਉੱਥੇ ਕਰਕੇ ਅਸੀਂ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਇੱਥੇ ਜਾ ਕੇ ਹੀ ਗੋਲੀ ਮਾਰਤੀ। ਤੇ ਵੇਖੋ ਅਜੇ ਤੱਕ ਮੈਂ ਮੇਰੇ ਕੋਲ ਕੋਈ ਵਰਸ਼ਨ ਤੇ ਨਹੀਂ ਆਇਆ, ਨਾ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ।
ਕੀ ਕਿਸ ਕੇਸ ਕਿਸ ਕੇਸ ਵਿੱਚ ਕਿਸ ਕੇਸ 'ਚ ਰਿਮਾਂਡ 'ਚ ਲਿਆਂਦਾ ਵਾ ਇਹਨੂੰ?
ਇਹ 'ਚ ਵੀ ਇਦਾਂ ਹੀ ਹੋਊਗਾ। ਇਹਨੂੰ ਇਕਾਸੀ number F I R ਇਕਾਸੀ of ਦੋ ਹਜ਼ਾਰ ਪੱਚੀ, police station Dera Baba Nanak, under section ਇੱਕ ਸੌ ਨੌਂ ਆਫ ਬੀ ਐਨ ਐਸ ਇਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਹੈ ਐਸ ਪਰ ਲਾ। ਚਲੋ ਠੀਕ ਹੈ, ਜੋ ਅ, ਜੱਜ ਸਾਹਿਬ ਨੇ ਰਿਮਾਂਡ ਦਿੱਤਾ ਹੈ ਚਾਰ ਦਿਨ ਦਾ, ਕੱਲ ਉਹਦਾ ਸਮਾਪਤ ਹੋ ਜਾਣਾ। ਜੋ ਪ੍ਰੋਸੀਡਿੰਗ, ਜੋ ਇੰਟਰੋਗੇਸ਼ਨ ਕਰਨੀ ਹੈ ਉਹ ਕਰਨ। ਅਦਾਲਤਾਂ ਬਣੀਆਂ ਨੇ, ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਹੈ ਜਾਂ ਨਿਰਦੋਸ਼ ਹੈ। ਆਪਾਂ ਬੀਇੰਗ ਐਜ਼ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਹੈ, ਚਾਹੇ ਉਹ ਗਲਤ ਹੈ ਚਾਹੇ ਉਹ ਸਹੀ ਹੈ, ਆਪਾਂ ਨੂੰ ਰਿਪਰੈਜ਼ੈਂਟ।
ਉਹਨਾਂ ਨੇ ਖੁਦ ਸਰੈਂਡਰ ਕੀਤਾ ਸੀ ਜਾਂ
ਨਹੀਂ, ਦੇਖੋ, ਇਸ ਤਰ੍ਹਾਂ ਸੀਗਾ ਜੀ, ਇਹ ਪਟ- ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਿਆਏ ਸੀਗੇ, as my client informed me ਕਿ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ ਸੱਤਰ ਘੰਟੇ ਦਾ ਟ੍ਰਾਂਜ਼ਿਟ ਰਿਮਾਂਡ ਸੀਗਾ, ਉਸ ਤੋਂ ਬਾਅਦ ਚਾਰ ਦਿਨ ਦਾ ਇਹ ਰਿਮਾਂਡ ਸੀਗਾ।
ਉਹ ਹੋ ਗਈ ਗੱਲ, ਅੱਗੇ ਅੱਗੇ ਦੱਸੋ ਤੁਸੀਂ ਕਿ ਫੇਕ ਹੈ
ਜੀ। ਬਿਲਕੁਲ ਫੇਕ ਐਨਕਾਊਂਟਰ ਹੈ ਜੀ। Do you believe ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ, ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ ਚਾਲੀ ਪੰਜਾਹ ਮੁਲਾਜ਼ਮਾਂ ਦੇ ਵਿੱਚੋਂ ਭੱਜਿਆ? ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ, ਆਪਣਾ ਕੈਮਰਾ ਦੇਖੋ, ਇੱਧਰ ਦੇਖੋ, ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ, ਅੱਜ ਹੀ ਕਿਉਂ ਖੜੀ ਹੈ? ਅੱਜ ਕਿਉਂ ਖੜੀ ਹੈ? Some special some circumstances are there. These are the compelling circumstances ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇਦਾਂ ਕੁਛ ਨਾ ਕੁਛ ਕਾਰਵਾਈ ਪਹਿਲਾਂ ਤੋਂ ਹੀ ਗਿਣੀ ਮਿਥੀ ਹੈਗੀ ਆ।
ਹੁਣ ਹੁਣ ਨੈਕਸਟ ਕੀ ਤੁਹਾਡੀ ਨੈਕਸਟ ਸਟੈਪ?
ਨੈਕਸਟ ਸਟੈਪ ਇਹ ਹੈਗਾ ਕਿ we will move to the Honourable Punjab and Haryana High Court, Chandigarh. ਪੰਜ ਤੋਂ ਸਾਢੇ ਪੰਜ ਵਜੇ ਨਾਲ ਮੈਨੂੰ ਇੰਟੀਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ। ਉਹ ਟਾਈਮ ਲੰਘ ਗਿਆ ਸੀ ਕੋਰਟ ਦਾ। ਆਪਾਂ ਮੇਲਸ, ਈਮੇਲਸ ਥਰੂ ਇਨਫੋਰਮ ਕੀਤਾ ਹੈ, ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ by tomorrow we will file the petition before the Honourable High Court and as per law ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ, ਅ, ਜੋ ਵੀ ਹੋ ਸਕਦਾ ਹੋਏਗਾ, whatever evidence we have collected, ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ we will try to get the results and ਜੋ ਵੀ ਕਲਪ੍ਰਿਟ ਹੋਏਗਾ ਇਹਦੇ ਵਿੱਚ, ਕੋਈ ਮੁਲਾਜ਼ਮ ਹੋਏਗਾ, we will do our best ਕਿ ਉਹ he should be behind the bars.
ਠੀਕ।
ਇੱਕ ਨਾ ਮੁਕੱਦਮਾ ਨੰਬਰ ਇਕਿਆਸੀ ਦਰਜ ਹੋਇਆ ਸੀ ਸਾਡੇ ਥਾਣੇ ਵਿੱਚ। ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਵਾਸੀ ਪੱਡੇ ਦਾ, ਜਿਹੜਾ ਜਿ- ਇਹ ਉਹਦੇ ਖਿਲਾਫ ਮੁਕੱਦਮਾ ਦਰਜ ਸੀ ਤੇ ਐਸਆਈ ਕੈਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਹ ਪੱਡੇ ਵਾਲੀ ਨਹਿਰ ਤੇ ਗਿਆ ਸੀ। ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ 'ਚੋਂ ਛਾਲ ਮਾਰਤੀ, ਜਿਹਦਾ ਕਰਕੇ ਇਹਨੂੰ ਸੱਟ ਲੱਗ ਗਈ ਆ ਤੇ ਐਸਆਈ ਕੈਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਅਹ ਆਪਣਾ ਹਸਪਤਾਲ ਇਹਨੂੰ ਦਾਖਲ ਕਰਵਾਤਾ ਨੇ। ਨਹੀਂ, ਕੋਈ ਗੋਲੀ ਨਹੀਂ ਮਾਰੀ।
ਗੋਲੀ ਨਹੀਂ ਮਾਰੀ। ਸੱਟ ਕਿੱਥੇ ਲੱਗੀ ਹੈ ਜੀ?
ਸੱਟ ਉਹਦੀ ਲੱਤ ਤੇ ਲੱਗੀ।
ਲੱਤ ਤੇ ਲੱਗੀ ਹੈ ਤੇ ਹੁਣ ਹਸਪਤਾਲ ਹੈ।
ਹਸਪਤਾਲ। ਇਕਿਆਸੀ ਨੰਬਰ ਮੁਕੱਦਮਾ ਸੀ ਉਹ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਸੰਬੰਧ ਚ ਵੱਖਰਾ ਮੁਕੱਦਮਾ ਇੱਥੇ ਦਰਜ ਕਰਨ ਲੱਗੇ ਆ, ਕਰਨ ਲਏ ਆ। ਇਹਦੇ ਖਿਲਾਫ ਤਿੰਨ ਮੁਕੱਦਮੇ ਸਾਡੇ ਥਾਣੇ 'ਚ ਹੁਣ ਦਰਜ ਆ, ਜਿਨ੍ਹਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਪੈਣੀ ਆ ਤੇ ਇਹ ਤੋਂ ਪਹਿਲਾਂ ਸੱਤ ਅੱਠ ਮੁਕੱਦਮੇ ਪਹਿਲਾਂ ਦਰਜ ਉੱਤੇ। ਇਹਦੇ ਵਿੱਚ ਨੌ ਬੰਦੇ ਟੋਟਲ, ਉਹਨਾਂ ਵਿੱਚੋਂ ਇੱਕ ਇਹੀ ਗ੍ਰਿਫਤਾਰ ਵਾ ਤੇ ਬਾਕੀਆਂ ਦੀ ਕਰ ਰਹੇ ਆ।
ਸੁਖਰਾਜ ਸਿੰਘ ਕਾਕੇ ਦੀ ਮਾਤਾ ਨੂੰ ਵੀ ਕੀਤਾ ਅਰੈਸਟ?
ਅਰੈਸਟ ਕਰ ਲੈਣਾ ਜੀ, ਅੱਜ ਕਰਾਂਗੇ ਅਰੈਸਟ, ਉਹਦੀ ਗ੍ਰਿਫਤਾਰੀ ਪਾਣੀ ਇਸੇ ਕੇਸ 'ਚ ਹੀ।
ਕਿਸ ਕੇਸ? ਇਸ ਕੇਸ 'ਚ ਇਕਿਆਸੀ ਨੰਬਰ।
ਹਮ, ਹਾਂਜੀ, ਇਹ 'ਚ ਹਾਂ ਨਾਮਜ਼ਦ ਆ।
ਠੀਕ, ਧੰਨਵਾਦ।
Thank you.
ਲਿਖਿਆ ਹੋਇਆ ਇੱਥੇ ਕਿਸੇ ਦਾ ਵੀ, ਠੀਕ ਹੈ ਜੀ। ਕੇਸ ਹੈਗਾ ਸੁਖਰਾਜ ਸਿੰਘ ਨਾਂ ਦਾ, ਠੀਕ ਹੈ ਜੀ, ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ। ਪੇਸ਼ੈਂਟ ਆਇਆ ਹੈਗਾ ਸੁਖਰਾਜ ਸਿੰਘ ਨਾਂ ਦਾ, ਸਨ ਆਫ ਬਲਕਾਰ ਸਿੰਘ। ਇਹਦੇ ਥੋੜੀ ਇੰਜਰੀ ਹੈਗੀ ਆ ਇਹਦੇ ਲੱਤ। ਸਰ, ਮੈਡੀਕਲ ਵਾਰਡ 'ਚ ਕਿਹੜੇ ਰੂਮ 'ਚ ਹੈ ਮੈਨੂੰ ਨਹੀਂ ਪਤਾ, ਰੂਮ ਨੰਬਰ ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਨੇ। ਹਾਂਜੀ ਸਰ, ਹਾਂ, ਜੋ ਏਅਰ ਕਾਰਡ ਦੇ ਵਿੱਚ ਰੂਮ ਨੰਬਰ। ਹਾਂਜੀ, ਤੇ ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ 'ਚ, ਥੋੜੀ ਜੀ ਸੱਟ ਹੈਗੀ ਆ, ਮਤਲਬ ਅਬਾਊਟ ਢਾਈ ਸੈਂਟੀਮੀਟਰ ਤੱਕ ਹੈਗੀ ਸੱਟ, ਦੋ ਪੁਆਇੰਟ ਪੰਜ। ਛੱਡ ਗਏ ਪਹਿਲਾਂ, ਮੈਂ ਉਦੋਂ ਮੈਡੀਕਲ ਵਾਰਡ 'ਚ ਗਿਆ ਸੀਗਾ, ਪਰ ਉਹਨਾਂ ਦੇ ਹਜੇ ਨਾਂ ਇੱਥੇ ਐਂਟਰ ਨਹੀਂ ਹੋਏ ਹੈਗੇ, ਮੁਲਾਜ਼ਮ ਆਏ ਸਨ। ਹਾਂਜੀ ਹਾਂਜੀ।